ਪੰਜਾਬ ਦਾ ਸ਼ੇਰ BHAGWANT MAAN ਜ਼ਿੰਦਾਬਾਦ। ਪੰਜਾਬ ਦਾ ਸ਼ੇਰ BHAGWANT MAAN ਜ਼ਿੰਦਾਬਾਦ। ਵੀਰੋ, ਆ ਮੈਂ ਆਪਣੇ ਪਿੰਡਾਂ ਵਿੱਚ, ਇਲਾਕੇ ਵਿੱਚ ਇੱਕ ਸਰਵੇ ਕੀਤਾ ਵੀ ਪਤਾ ਕੀਤਾ ਜਾਵੇ ਵੀ ਪੰਜਾਬ ਦੇ ਪੁੱਤ BHAGWANT MAAN ਨੂੰ ਕਿੰਨੇ ਕੁ ਲੋਕ ਚਾਹੁੰਦੇ ਆ। ਮੈਂ ਜਿਹੜੇ ਵੀ ਘਰ ਗਿਆ, ਜਿੰਨੇ ਕੰਮਕਾਜ ਵਾਲੇ ਬੰਦੇ ਸੀ ਤੇ ਜਿੰਨੀਆਂ ਬੀਬੀਆਂ ਸੀ, ਉਹਨਾਂ ਇਹੋ ਹੀ ਕਿਹਾ ਕਿ BHAGWANT MAAN ਹੀ ਆਉਣਾ ਚਾਹੀਦਾ ਆ, BHAGWANT MAAN ਦੀ ਹੀ ਸਰਕਾਰ ਬਣੇ, BHAGWANT MAAN ਹੀ ਪੰਜਾਬ ਦਾ ਮੁੱਖ ਮੰਤਰੀ ਬਣੇ। 2060 ਤੱਕ BHAGWANT MAAN ਹੀ ਪੰਜਾਬ ਦਾ ਮੁੱਖ ਮੰਤਰੀ ਰਵੇ। ਤੇ ਵੀਰੋ, ਬਾਕੀ ਪਿੰਡ 'ਚ ਜਿਹੜੇ ਆ ਵਿਹਲੜ ਨਿਕੰਮੇ ਨਿਕੰਮੇ, ਜਿਹੜੇ ਰੋਟੀਆਂ ਦੇ ਦੁਸ਼ਮਣ ਤੇ ਸਾਰਾ ਦਿਨ ਗਰਦੌਰੀ ਪਿੰਡ 'ਚ ਕਰਦੇ ਆ, ਵਿਹਲੇ ਰਹਿੰਦੇ ਆ, ਇਹੋ ਜਿਹੇ ਆਲਤੂ ਫਾਲਤੂ ਲੋਕਾਂ ਨੇ BHAGWANT MAAN ਦਾ ਵਿਰੋਧ ਕੀਤਾ। ਹਰ ਪਿੰਡ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ ਬੰਦੇ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਨੇ ਵਿਰੋਧ ਕੀਤਾ, ਵਿਹਲੜਾਂ ਨੇ। ਹੈਂ, ਬਾਕੀ ਸਾਰੇ ਜਿਹੜੇ ਆ, ਜਿਹੜੇ ਕੰਮਕਾਜ ਵਾਲੇ ਬੰਦੇ ਸੀ, ਉਹਨਾਂ ਨੇ BHAGWANT MAAN ਦਾ ਸਾਥ ਹੀ ਦਿੱਤਾ ਵੀ BHAGWANT MAAN ਹੀ ਚਾਹੀਦਾ ਆ। ਤੇ ਵੀਰੋ, ਬੜੀ ਵਧੀਆ ਗੱਲ ਆ। ਇਹ ਆਲਤੂ ਫਾਲਤੂ ਬੰਦੇ, ਨਿਕੰਮੇ ਬੰਦੇ, ਸਮਾਜ ਤੋਂ ਤੇ ਜਹਾਨ ਤੋਂ ਧੱਕੇ ਹੋਏ ਬੰਦੇ, ਜਿਹੜੇ ਹਰ ਪਿੰਡ 'ਚ 2, 4, 5 ਹੁੰਦੇ ਆ, ਨਖਿੱਧ ਜੇ, ਨਿਕੰਮ ਜੇ, ਇਹੋ ਜਿਹਿਆਂ ਨੂੰ ਛੱਡ ਕੇ ਬਾਕੀ ਜਿਹੜੀ 97% ਜਨਤਾ ਹੈ ਨਾ, ਉਹ BHAGWANT MAAN ਨੂੰ ਹੀ ਚਾਹੁੰਦੀ ਆ ਵੀ BHAGWANT MAAN ਹੀ ਪੰਜਾਬ ਦਾ cm ਬਣੇ। ਤੇ ਵੀਰੋ, ਮੈਂ ਤੇ ਖੁਦ BHAGWANT MAAN ਜੀ ਦਾ ਬੜਾ ਵੱਡਾ ਫੈਨ ਆ, ਬਹੁਤ ਹੀ ਤਕੜਾ ਫੈਨ ਆ ਮੈਂ ਤੇ। ਮੈਂ ਤੇ ਰਾਤ ਨੂੰ ਸੌਣ ਲੱਗਿਆ 5 ਵਾਰ BHAGWANT MAAN ਜੀ ਦਾ ਨਾਂ ਲੈਂਦਾ ਤੇ ਸਵੇਰੇ ਉੱਠ ਕੇ 5 ਵਾਰ BHAGWANT MAAN ਜੀ ਦਾ ਨਾਂ ਲੈਂਦਾ। ਮੈਨੂੰ ਇੰਨਾ BHAGWANT MAAN ਜੀ ਤੇ ਵਿਸ਼ਵਾਸ ਆ, ਇੰਨਾ ਪਿਆਰ ਆ, ਇੰਨਾ ਲਵ ਆ। ਵੀਰੋ, ਆ ਦੂਜੇ ਅੱਜ ਕੱਲ੍ਹ ਇੱਕ MLA, ਇੱਕ ਸਰਪੰਚ ਜਿਹੜਾ ਬਣ ਜਾਂਦਾ, ਉਹ ਆ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ। BHAGWANT MAAN ਜਿਹਦੀ ਆਪਣੀ ਪ੍ਰਾਪਰਟੀ ਜਦੋਂ ਦਾ ਮੁੱਖ ਮੰਤਰੀ ਬਣਿਆ ਆ ਅੱਧਿਓਂ ਵੀ ਘਟ ਗਈ ਆ, ਪਰਿਵਾਰ ਵੀ ਛੱਡ ਕੇ ਚਲਾ ਗਿਆ। ਫੇਰ ਸੂਰਮੇ ਨੇ ਇਹੋ ਹੀ ਕਿਹਾ, ਫੇਰ ਇਹੋ ਹੀ ਕਿਹਾ ਸੂਰਮੇ ਨੇ ਵੀ ਮੈਂ ਪੰਜਾਬ ਨੂੰ ਜਾਪਾਨ ਵਰਗਾ ਬਣਾ ਕੇ ਹੀ ਛੱਡਣਾ ਆ। ਤੇ ਵੀਰੋ, ਟਾਈਮ ਲੱਗਦਾ, ਟਾਈਮ ਲੱਗਦਾ। ਹੁਣ ਕੋਈ ਜੰਤਰ ਤਾਂ ਫੜਿਆ ਨਹੀਂ ਹੋਇਆ, ਕੋਈ ਅਲਾਊਦੀਨ ਦਾ ਚਿਰਾਗ ਤੇ ਹੈ ਨਹੀਂ ਵੀ BHAGWANT MAAN ਕਵੇ ਆ ਬਈ ਆਹ ਕਰਦੇ ਜਿੰਨ, ਤੇ ਜਿੰਨ ਕਵੇ ਲਓ ਮੇਰੇ ਆਕਾ ਆਹ ਕਰ ਦਿੰਦੇ ਆ। ਫੇਰ BHAGWANT MAAN ਕਵੇ ਜਿੰਨ ਨੂੰ ਉਹ ਕਰਦੇ, ਤੇ ਜਿੰਨ ਕਵੇ ਲਓ ਜੀ। ਇਹੋ ਜਿਹਾ ਕੁਛ ਤੇ ਹੋਣਾ ਨਹੀਂ, ਕੰਮ ਹੌਲੀ ਹੌਲੀ ਹੋਣੇ ਆ। 70 ਸਾਲ ਤੋਂ ਪੰਜਾਬ ਲੁੱਟ ਹੁੰਦਾ ਸੀ, ਤੁਸੀਂ ਚੁੱਪ ਕੀਤੇ ਰਹੇ, ਉਦੋਂ ਕੋਈ ਕੁਸਕਿਆ ਨਹੀਂ। ਹੁਣ ਸਾਰੇ ਇਹੋ ਕਹੀ ਜਾਂਦੇ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਉਹ ਨਹੀਂ ਹੋਇਆ, ਆਹ ਨਹੀਂ ਹੋਇਆ, ਅਸੀਂ ਤੈਨੂੰ ਵੋਟਾਂ ਪਾਈਆਂ ਸੀ, ਅਸੀਂ ਤੈਨੂੰ ਇੰਨੀਆਂ ਸੀਟਾਂ। ਉਹ ਯਾਰ, ਟਾਈਮ ਲੱਗਣਾ ਵੀਰੋ, ਟਾਈਮ ਲੱਗਣਾ, ਥੋੜ੍ਹਾ ਟਾਈਮ ਲੱਗਣਾ ਆ। ਥੋੜ੍ਹੀ ਠੰਡ ਰੱਖੋ, ਸਿਆਣੇ ਬਣੋ। ਇੱਕ ਸਕਸੈਸਫੁਲ ਬੰਦਾ, ਕੋਈ ਠੱਗ ਚੋਰ ਨਹੀਂ ਸੀ ਉਹ, ਸਕਸੈਸਫੁਲ ਬੰਦਾ। ਪਹਿਲੋਂ ਕਲਾਕਾਰ ਬਣਿਆ, ਫਿਰ ਕਲਾਕਾਰ ਤੋਂ ਉੱਚਾ ਉੱਠ ਕੇ ਵੱਡਾ ਕਲਾਕਾਰ ਬਣਿਆ ਤੇ ਫਿਰ ਪੰਜਾਬ ਦਾ ਮੁੱਖ ਮੰਤਰੀ ਬਣਿਆ। ਤੇ ਪਹਿਲੀ ਵਾਰ ਕੋਈ ਇਹੋ ਜਿਹਾ ਸੂਰਮਾ, ਜਿਹੜੀਆਂ ਪਰਮਾਨੈਂਟਲੀ ਅੰਗਰੇਜ਼ਾਂ ਦੇ ਟਾਈਮ ਤੋਂ ਚੱਲੇ ਆ ਰਹੇ, ਅਮੀਰ ਲੋਕ ਉਹਨਾਂ ਦੀਆਂ ਪਾਰਟੀਆਂ ਸੀ, ਉਹਨਾਂ ਨੂੰ ਕੱਟ ਕੇ ਪਹਿਲੀ ਵਾਰ ਕੋਈ ਬੰਦਾ ਬਣਿਆ ਆ ਪੰਜਾਬ ਦਾ CM। ਇਹਨੂੰ ਬਣਿਆ ਰਹਿਣ ਦਿਓ, ਸਾਥ ਦਵੋ। ਚੰਗੇ ਕੰਮ ਕੀਤੇ ਆ, ਉਹ ਤੁਹਾਨੂੰ ਪਤਾ ਹੀ ਆ। ਹੈਂ, ਆ ਜਿਹੜਾ ਕਿਹੜਾ ਜਿਹੜੇ ਜਿੰਨੇ ਵੇਹਲੜ ਮੈਨੂੰ ਮਿਲੇ ਨਾ, ਜਿੰਨੇ ਵੇਹਲੜ ਨਿਕੰਮੇ, ਉਹਨਾਂ ਦੇ ਮੂੰਹ 'ਚ ਇੱਕੋ ਹੀ ਗੱਲ ਸੀ, ਇਹ ਸਿੱਖਾਂ ਦਾ ਦੁਸ਼ਮਣ ਆ, ਇਹ ਸਿੱਖਾਂ ਦਾ। ਉਹ ਯਾਰ, ਇਹਨੇ ਸਿੱਖਾਂ ਦਾ ਕੀ ਮਾੜਾ ਕਰਤਾ ਯਾਰ? ਤੇ ਪਹਿਲੇ ਵਾਲਿਆਂ ਸਿੱਖਾਂ ਦਾ ਕੀ ਚੰਗਾ ਕੀਤਾ? ਸਾਰਾ ਪੰਜਾਬ ਲੁੱਟ ਲੁੱਟ ਕੇ ਉਹਨਾਂ ਵੇਚਤਾ, ਹੈਂ। ਇਹ ਮੈਨੂੰ ਸਮਝ ਨਹੀਂ ਆਉਂਦੀ, ਇਹ ਜਿਹੜੇ ਫਾਲਤੂ ਲੋਕ ਆ ਨਾ, ਫਾਲਤੂ ਵੇਹਲੜ ਨਿਕੰਮੇ, ਇਹੋ ਜਿਹਿਆਂ ਤੋਂ ਬਚੋ ਵੀਰੋ, ਇਹੋ ਜਿਹੇ ਫਾਲਤੂ ਵੇਹਲੜਾਂ ਤੋਂ ਬਚੋ। ਖੁਦ ਯਾਰ ਤੁਹਾਡੇ ਸਾਹਮਣੇ ਕੋਲੇ ਦੀ ਖਾਣ ਜਿਹੜੀ ਠੇਕੇ ਤੇ ਦਿੱਤੀ ਹੋਈ ਪਿਛਲੀਆਂ ਸਰਕਾਰਾਂ ਨੇ, ਉਹ ਚਲਾਈ ਆ। ਬਿੱਲ ਕਿਵੇਂ ਯਾਰ ਠੀਕ ਹੋਣ ਡਿਆ ਪਿਆ ਬਿੱਲ, ਕਿੰਨਾ ਬਿੱਲ ਬਚਦਾ ਆ। ਸ਼ਰਾਬ ਆ ਜਿਹਨੇ ਪੀਣੀ ਉਹਨੇ ਪੀਣੀ ਪੀਣੀ, ਡਬਲ ਰੇਟ ਤੇ ਮਿਲਦੀ ਸੀ। ਆ ਚਿੱਟਾ ਸ਼ਰੇਆਮ ਵਿਕਦਾ ਸੀ, ਕਿੰਨਾ ਘਟਾਇਆ। ਗੈਂਗਸਟਰਵਾਦ ਘਟਾਇਆ। ਐਜੂਕੇਸ਼ਨ ਵੱਲ ਵੀ BHAGWANT MAAN ਜੀ ਧਿਆਨ ਦੇ ਰਹੇ ਆ। ਹੁਣ ਇੱਕੇ ਦਮ ਉਹੀ ਗੱਲ ਵੀ ਸਭ ਕੁਛ ਐ ਚੁਟਕੀ ਵਜਾ ਕੇ ਏਡੀ ਛੇਤੀ ਇਦਾਂ ਨਹੀਂ ਹੋਣਾ, ਹੌਲੀ ਹੌਲੀ ਸਭ ਹੋਊਗਾ ਵੀਰੋ। ਸਾਥ ਦਵੋ, ਘੱਟੋ ਘੱਟ 2060 ਤੱਕ ਆਪਾਂ BHAGWANT MAAN ਜੀ ਨੂੰ ਆਪਣਾ CM ਰੱਖਣਾ ਆ। ਫੇਰ ਦੇਖਿਓ ਕਿਵੇਂ ਜਾਪਾਨ ਤੋਂ ਵੀ ਅੱਗੇ ਆਪਣਾ ਪੰਜਾਬ ਜਾਊਗਾ। ਯਾਰ ਠੀਕ ਆ, ਉਹ ਦੇਵ ਮਾਨ ਵਰਗੇ ਕੋ ਇਹੋ ਜਿਹੇ ਆਲਤੂ ਫਾਲਤੂ ਬੰਦੇ ਜਿਨ੍ਹਾਂ ਨੂੰ ਪਤਾ ਕੱਖ ਨਹੀਂ, ਉਹਨਾਂ ਦੀਆਂ ਵੀਡੀਓ ਵਾਇਰਲ ਕਰਕੇ, ਹੈ ਨਾ, ਉਹ ਛੱਡੋ, ਉਹੋ ਜਿਹਿਆਂ ਨੂੰ ਨਾ ਜਿਤਾਓ ਤੇ ਆਪ ਪਾਰਟੀ ਵੱਲੋਂ ਜਿਹੜੇ ਵੀ ਚੰਗੇ ਬੰਦੇ ਖੜੇ ਹੁੰਦੇ ਉਹਨਾਂ ਨੂੰ ਜਿਤਾਓ ਤੇ ਪੰਜਾਬ ਦੀਆਂ ਤਰੱਕੀਆਂ ਵੇਖੋ ਵੀਰੋ, ਪੰਜਾਬ ਦੀਆਂ ਤਰੱਕੀਆਂ ਵੇਖੋ। ਧੰਨਵਾਦ। ਨਾਲੇ ਵੀਰੋ ਸ਼ੇਅਰ ਕਰ ਦਿਆ ਕਰੋ, ਤੁਸੀਂ ਆਪਣੇ ਵੀਡੀਓ ਸ਼ੇਅਰ ਨਹੀਂ ਕਰਦੇ। ਵੀਡੀਓ ਕੋਈ ਯਾਰ ਹੌਸਲਾ ਜਿਹਾ ਹੁੰਦਾ ਵੀਡੀਓ ਬਣਾਉਣ ਦਾ, ਆਪਾਂ ਗੱਲ ਕਰਨ ਵਾਲੇ ਆ ਸਿੱਧੀ ਸਟ੍ਰੇਟ ਟੂ ਫਾਰਵਰਡ। ਤੇ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ, ਨਾਲੇ ਕਮੈਂਟ ਵੀ ਪਾਇਆ ਕਰੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।